ਸਦੀਆਂ ਤੋਂ ਕੌਮ ਇੰਤਜ਼ਾਰ ਕਰ ਰਹੀ ਸੀ ਕਿ ਇਸ ਹਵੇਲੀ, ਇਸ ਵਿਰਾਸਤ ਨੂੰ ਸਾਂਭਿਆ ਜਾਵੇ। ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੇ ਜੱਦੋ-ਜਹਿਦ ਕੀਤੀ, ਕੇਸ ਵੀ ਲੜੇ, ਕਿਉਂਕਿ ਜਿਹੜੀ ਜਗ੍ਹਾ ਆ ਉਹ ਸਰਕਾਰ ਕੋਲ ਸੀ ਤੇ ਕਬਜ਼ਾ ਐਸਜੀਪੀਸੀ ਦਾ ਸੀ।
ਮੈਂ ਇੱਥੇ 3 ਸਾਲ ਪਹਿਲਾਂ, ਮੈਨੂੰ ਵੀ ਨਹੀਂ ਸੀ ਪਤਾ ਹਵੇਲੀ ਬਾਰੇ, ਉਹ ਸੁਣਿਆ ਜ਼ਰੂਰ ਸੀ। ਤਾਂ ਆਪਣੇ ਪਰਿਵਾਰ ਦੇ ਵਿੱਚੋਂ ਜੀ ਬੱਚੇ ਇੱਥੇ ਨਾ ਸਭਾ ਦੇ ਟਾਈਮ ਤੇ ਲੰਗਰ ਲਾਉਂਦੇ ਹੁੰਦੇ ਆ। ਤਾਂ ਮੈਂ ਕਿਹਾ, ਚਲੋ ਪੁੱਤ, ਮੈਂ ਜ਼ਰੂਰ ਆਉਂਗਾ। ਕਹਿੰਦੇ, ਮੈਂ ਕਿਹਾ, ਕਿੱਥੇ ਕੁ ਹੈਗਾ ਲਾਇਆ ਤੁਸੀਂ? ਕਹਿੰਦੇ, ਇੱਥੇ ਨਾ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਹੈ ਇੱਕ, ਉਹਦੇ ਲਾਗੇ ਹੀ ਹੈ। ਸਾਡੇ ਕੋਲ ਇੱਕ ਪ੍ਰਿਵਿਲੇਜ ਹੋਰ ਹੈਗੀ, ਅਸੀਂ ਬਾਹਰ ਰਹਿੰਦੇ ਕਰਕੇ ਇੱਥੇ ਦੀਆਂ ਸਰਕਾਰਾਂ ਤੱਕ ਜਦ ਗੱਲ ਸਾਡੀ ਬਾਹਰ NRI ਦੀ ਜਾਂਦੀ ਹੈ, ਤਾਂ ਉਹ ਵੀ ਥੋੜ੍ਹੇ ਇੱਕ ਵਾਰ ਧਿਆਨ ਨਾਲ ਸੁਣਦੇ ਨੇ ਵੀ ਕੀ ਕਹਿੰਦੇ ਨੇ। ਸਟਰਗਲ ਤਾਂ ਕੋਰਟ ਕਚਹਿਰੀਆਂ ਦੇ ਕੇਸ ਸੀਗੇ, ਇੱਕ ਦੂਸਰੇ ਦਾ ਤਾਲਮੇਲ ਨਹੀਂ ਬਣਦਾ ਸੀਗਾ। ਸ਼੍ਰੋਮਣੀ ਕਮੇਟੀ ਕੁਛ ਕਹਿੰਦੀ ਸੀ, ਸਰਕਾਰ ਕੁਛ ਕਹਿੰਦੀ ਸੀ, ਪੁਰਾਤਨ ਵਿਭਾਗ ਕੁਛ ਕਹਿੰਦਾ ਸੀ, ਸਾਰਿਆਂ ਦੀਆਂ ਕੜੀਆਂ ਫਸੀਆਂ ਪਈਆਂ ਸੀ। ਇੱਕ ਟਾਈਮ ਤਾਂ ਇਦਾਂ ਦਾ ਵੀ ਆ ਗਿਆ ਸੀ, ਸਾਨੂੰ ਲੱਗਦਾ ਵੀ ਇਹ ਸੇਵਾ ਸਾਨੂੰ ਬੰਦ ਕਰਨੀ ਪੈਣੀ ਹੈ, ਵੀ ਇਹ ਲੱਗਦਾ ਨਹੀਂ ਕਿਸੇ ਪਾਸੇ ਨਹੀਂ ਲੱਗ ਰਹੀ ਗੱਲ।
ਐਸਾ ਹੋਇਆ ਕੀ ਸੀ?
ਹੋਇਆ ਕੀ ਸੀਗਾ ਜੀ, ਜਿੱਦਾਂ ਹਾਂਜੀ, ਉਹ ਅਪਰੂਵਲ ਉਹਨੇ ਦੇਣੀ ਆ, ਉਹ ਕਹਿੰਦਾ ਜੀ ਉਹਨੇ ਦੇਣੀ ਆ, ਉਹ ਕਹਿੰਦਾ ਜੀ ਉਹਨੇ ਦੇਣੀ ਆ।
ਦੀਵਾਨ ਟੋਡਰਮੱਲ ਜੀ ਦਾ ਕਰਜ਼ ਕੌਮ ਕਦੇ ਵੀ ਨਹੀਂ ਚੁਕਾ ਸਕਦੀ, ਹੈ ਨਾ? ਇੰਨਾ ਸਦੀਆਂ ਤੋਂ ਵੀ ਆਪਾਂ ਜੇ ਕੋਸ਼ਿਸ਼ ਕਰੀਏ ਤਾਂ ਨਹੀਂ ਚੁਕਾਇਆ ਜਾ ਸਕਦਾ। ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਉਹਨਾਂ ਨੇ ਜਦੋਂ ਹਵੇਲੀ ਬਣਾਈ ਹੋਊਗੀ, ਉਹਨਾਂ ਨੇ ਕਦੇ ਸੋਚਿਆ ਹੋਊਗਾ ਕਿ ਗੁਰੂ ਸਾਹਿਬ ਜੀ ਨੂੰ ਅਰਪਿਤ ਹੋ ਜਾਏਗੀ?
ਸਾਡੇ ਕੋਲ ਅਸੀਂ ਚੈਰੀਟੇਬਲ ਹਸਪੀਟਲ ਚਲਾਉਂਦੇ ਹਾਂ। ਤਿੰਨ ਹਸਪੀਟਲ ਨੇ ਸਾਡੇ ਕੋਲ, ਇੱਕ ਜਨਰਲ ਹਸਪੀਟਲ ਹੈ, ਦੋ ਆਈ ਹਸਪੀਟਲਸ ਨੇ। ਤਾਂ ਉਹ ਸਾਰੇ ਸੇਵਾ 'ਚ ਨੇ। ਤਾਂ ਨਾਲ ਕਾਲਜ ਵਗੈਰਾ, ਉਹ ਸੇਵਾਵਾਂ ਨਾਲ ਚੱਲਦੀਆਂ ਚੱਲਦੀਆਂ ਮਹਾਰਾਜ ਨੇ ਫਿਰ, ਮਹਾਰਾਜ ਲੱਗਦਾ ਮੈਨੂੰ ਉਹਦੇ ਬਾਰੇ ਖੁਸ਼ ਹੋ ਕੇ ਸਾਨੂੰ ਮਹਾਰਾਜ ਨੇ ਇੱਥੇ ਭੇਜਤਾ ਵੀ ਤੂੰ ਆਹ ਵੀ ਸੇਵਾ ਕਰ।
ਸਿੱਖ ਤਾਂ ਭਾਵਨਾਵਾਂ ਰੱਖਦਾ, ਪਰ ਉੱਥੇ ਹਿੰਦੂ ਵੀਰ ਵੀ ਆ ਇਹ ਜਿਹੜੇ ਇਹਦੇ ਨਾਲ ਲੱਗੇ।
ਬਹੁਤ ਵੱਡੀ ਗੱਲ ਹੈ ਜੀ, ਦੇਖੋ ਇਹਨਾਂ ਦੇ ਦਿਲਾਂ ਦੇ ਵਿੱਚ ਇੰਨਾ ਪਿਆਰ ਆ ਉਹਨਾਂ ਪ੍ਰਤੀ।
ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦਣ ਵਾਲੇ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜੋ ਕਿ ਸਦੀਆਂ ਤੋਂ ਵੀਰਾਨ ਪਈ ਸੀ, ਪਰ ਅੱਜ ਇਸ ਹਵੇਲੀ ਨੂੰ ਬੂਰ ਪਿਆ। ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਵੀਰ ਬਹਾਦਰ ਸਿੰਘ ਜੀ ਸਾਡੇ ਨਾਲ ਮੌਜੂਦ ਆ ਅਤੇ ਅਸੀਂ ਉਸ ਜਗ੍ਹਾ ਤੇ ਹੀ ਖੜੇ ਹੋਏ ਆ ਜਿੱਥੇ ਪਿੱਛੇ ਤੁਸੀਂ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦੇਖ ਸਕਦੇ ਹੋ। ਕਹਿੰਦੇ, ਜਿਸ ਕਾ ਕਾਰਜ ਤਿਸ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ।
ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਕਿਉਂਕਿ ਗੁਰੂ ਸਾਹਿਬ ਜੀ ਆਪ ਹੀ ਆਪਣੇ ਗੁਰੂ ਪਿਆਰਿਆਂ ਤੇ ਹੱਥ ਰੱਖਦੇ ਨੇ ਤੇ ਕਾਰਜ ਆਰੰਭ ਕਰਵਾਉਂਦੇ ਨੇ। ਸਦੀਆਂ ਤੋਂ ਕੌਮ ਇੰਤਜ਼ਾਰ ਕਰ ਰਹੀ ਸੀ ਕਿ ਇਸ ਹਵੇਲੀ, ਇਸ ਵਿਰਾਸਤ ਨੂੰ ਸਾਂਭਿਆ ਜਾਵੇ, ਪਰ ਕੋਈ ਅੱਗੇ ਨਹੀਂ ਆਇਆ। ਪਰ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੇ ਜੱਦੋ-ਜਹਿਦ ਕੀਤੀ, ਕੇਸ ਵੀ ਲੜੇ, ਕਿਉਂਕਿ ਜਿਹੜੀ ਜਗ੍ਹਾ ਆ ਉਹ ਸਰਕਾਰ ਕੋਲ ਸੀ ਤੇ ਕਬਜ਼ਾ ਐਸਜੀਪੀਸੀ ਦਾ ਸੀ। ਅਸੀਂ ਕਹਿਣ 'ਚ ਸੰਕੋਚ ਨਹੀਂ ਕਰਾਂਗੇ, ਕਿਉਂਕਿ ਬਹੁਤ ਲੰਮਾ ਸਮਾਂ ਜਿਨ੍ਹਾਂ ਦੇ ਹੱਥ ਵਿੱਚ ਰਹੀ ਹੋਵੇ, ਪਰ ਇਹ ਅਜੇ ਵੀ ਉਸੇ ਤਰ੍ਹਾਂ ਵੀਰਾਨ ਹੋਵੇ, ਇਹ ਬਹੁਤ ਵੱਡੀ ਗੱਲ ਹੈ। ਸੋ ਬਹਾਦਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੇ ਅੱਜ ਖਾਸ ਤੌਰ ਤੇ ਉਦਘਾਟਨ ਕੀਤਾ ਹੈ ਇਸ ਜਹਾਜ਼ ਹਵੇਲੀ ਦਾ। ਇਸ ਹਵੇਲੀ ਦਾ ਉਦਘਾਟਨ ਕਰਕੇ ਅੱਜ ਇਸ ਨੂੰ ਉਵੇਂ ਹੀ ਪੁਰਾਤਨ ਦਿੱਖ ਦਿੱਤੀ ਜਾਏਗੀ, ਉਸੇ ਤਰ੍ਹਾਂ ਹੀ ਪੁਰਾਤਨ ਇਹ ਵਿਰਾਸਤ ਨੂੰ ਸਾਂਭਿਆ ਜਾਏਗਾ ਜਿਵੇਂ ਇਹ ਹਵੇਲੀ ਹੋਇਆ ਕਰਦੀ ਸੀ। ਗੱਲਬਾਤ ਵੀ ਕਰਾਂਗੇ, USA ਤੋਂ ਹਾਲ ਹੀ ਪਹੁੰਚੇ ਨੇ, ਗੱਲਬਾਤ ਕਰਕੇ ਸਾਰੀ ਜਾਣਕਾਰੀ ਲਵਾਂਗੇ ਵੀ ਕਿਵੇਂ ਮਨ ਦੇ ਵਿੱਚ ਫੁਰਨਾ ਆਇਆ ਕਿ ਇਸ ਹਵੇਲੀ ਨੂੰ ਸਾਂਭਣਾ, ਸਾਂਭਣਾ ਤਾਂ ਠੀਕ, ਪਰ ਉਸੇ ਹੀ ਤਰ੍ਹਾਂ ਕਾਰੀਗਰੀ ਦੇ ਨਾਲ, ਉਸੇ ਹੀ ਤਰ੍ਹਾਂ ਮਟੀਰੀਅਲ ਦੇ ਨਾਲ ਤਿਆਰ ਕਰ ਰਹੇ ਨੇ। ਸੋ ਗੱਲਬਾਤ ਕਰਨ ਤੋਂ ਪਹਿਲਾਂ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ, ਇੱਥੇ ਬਹੁਤ ਸੰਗਤ ਆ, ਬਹੁਤ ਜਥੇਬੰਦੀਆਂ ਨੇ, ਪਰ ਮਨ ਦੇ ਵਿੱਚ ਤੁਹਾਡੇ ਕਿਵੇਂ ਫੁਰਨਾ ਆਇਆ ਕਿ ਇਸ ਹਵੇਲੀ ਨੂੰ ਸਾਂਭਣਾ?
ਐਕਚੁਅਲੀ ਨਾ ਜੀ, ਮੈਂ ਇੱਥੇ 3 ਸਾਲ ਪਹਿਲਾਂ, ਮੈਨੂੰ ਵੀ ਨਹੀਂ ਸੀ ਪਤਾ ਹਵੇਲੀ ਬਾਰੇ, ਸੁਣਿਆ ਜ਼ਰੂਰ ਸੀ। ਤਾਂ ਆਪਣੇ ਪਰਿਵਾਰ ਦੇ ਵਿੱਚੋਂ ਜੀ ਬੱਚੇ ਇੱਥੇ ਨਾ ਸਭਾ ਦੇ ਟਾਈਮ ਤੇ ਲੰਗਰ ਲਾਉਂਦੇ ਹੁੰਦੇ ਆ।
ਜੀ।
ਤੇ ਕੁਦਰਤੀ ਮੈਂ, ਭਾਂਜਾ ਸੀ ਮੇਰਾ, ਕਹਿੰਦਾ, "ਮਾਮਾ ਜੀ, ਤੁਸੀਂ ਐਤਕੀ ਇੱਥੇ ਆਏ ਹੋਏ ਹੋ, ਆਪ ਜੀ ਜ਼ਰੂਰ ਆਇਓ, ਲੰਗਰ ਤੇ ਆਇਓ ਜ਼ਰੂਰ।"
ਜੀ।
ਤੇ ਮੈਂ ਕਿਹਾ, "ਚਲੋ ਪੁੱਤ, ਮੈਂ ਜ਼ਰੂਰ ਆਊਂਗਾ।" ਮੈਂ ਕਿਹਾ, "ਕਿੱਥੇ ਕੁ ਹੈਗਾ ਲਾਇਆ ਤੁਸੀਂ?" ਕਹਿੰਦੇ, "ਇੱਥੇ ਨਾ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਹੈ ਇੱਕ, ਉਹਦੇ ਲਾਗੇ ਹੀ ਆ।"
ਜੀ। ਜੀ।
ਚਲੋ ਮੈਂ ਲੱਭਦੇ ਲੱਭਾਉਂਦੇ ਜੀ ਇੱਥੇ ਪਹੁੰਚ ਗਏ। ਜਦ ਦੇਖਿਆ ਆ ਕੇ ਫਿਰ ਮੈਂ ਇੱਥੇ ਲੰਗਰ ਅੰਦਰ ਲੱਗਾ ਹੋਇਆ ਸੀਗਾ, ਤਾਂ ਅਸੀਂ ਇੱਥੇ ਬੈਠ ਕੇ ਲੰਗਰ ਛਕਿਆ।
ਜੀ।
ਉਹ ਦਿਨ ਜਾਵੇ ਵੀ ਅੱਜ ਦਾ ਆਵੇ, ਜਿੱਦਾਂ ਕਹਿੰਦੇ ਹੁੰਦੇ ਨੇ, ਉਹ ਸਾਡੀ ਸਟਾਰਟਿੰਗ ਪੁਆਇੰਟ ਸੀਗਾ।
ਜੀ।
ਸੋ ਉਸ ਤੋਂ ਬਾਅਦ ਸਾਡੀ ਫਾਊਂਡੇਸ਼ਨ ਬਣੀ, ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਕਾਹਨੀਕੇ।
ਜੀ।
ਤਾਂ ਉਹਨਾਂ ਨੇ ਫਾਊਂਡੇਸ਼ਨ ਬਣਾਈ, ਉਹ ਸਾਡੇ ਪ੍ਰਧਾਨ ਨੇ।
ਜੀ।
ਭਾਈ ਜਸਵਿੰਦਰ ਸਿੰਘ ਜੀ ਹਨ, ਸੰਧੂ ਫੈਮਲੀਆਂ ਨੇ, ਕੈਨੇਡਾ ਤੋਂ ਨੇ, ਅਮਰੀਕਾ ਤੋਂ ਨੇ, ਸਾਰੇ ਪਰਿਵਾਰ ਇਕੱਠੇ ਹੋਏ।
ਜੀ।
ਹੌਲੀ ਹੌਲੀ ਕਰਕੇ ਚਲੋ ਇਹ ਸਰਕਾਰਾਂ ਦੇ ਨਾਲ ਭਾਈ ਲਖਵਿੰਦਰ ਸਿੰਘ ਜੀ ਹੋਣਾਂ ਦਾ ਤਾਲਮੇਲ ਇੱਥੇ ਰਹਿੰਦਾ, ਕਿਉਂਕਿ ਮੈਂ ਬਾਹਰ ਰਹਿੰਦੇ ਅਸੀਂ।
ਜੀ।
ਤੋ ਬਾਹਰ ਤਾਂ ਮੈਂ ਆਪਣੀ ਗੱਲ ਕਰਦਾ ਕਿ ਅਸੀਂ ਬਹੁਤ ਸਾਰੇ ਜਿਹੜੇ ਇੱਦਾਂ ਦੇ ਕਾਜ ਨੇ ਜਿਹੜੇ ਸਾਡੀ ਕਮਿਊਨਿਟੀ ਵਾਸਤੇ ਨੇ, ਅਸੀਂ ਉਹ ਸਰਕਾਰਾਂ ਨਾਲ ਮਿੰਟਾਂ ਵਿੱਚ ਹੀ ਕਰਾ ਲਈਦੇ ਜੀ, ਸਾਡੀ ਸੁਣਦੇ ਨੇ ਉਹ। ਉਹਨਾਂ ਨੂੰ ਕਹੀਏ।
ਕਿੰਨੇ ਸਮੇਂ ਤੋਂ ਬਾਹਰ ਹੋ?
ਮੈਂ 35 ਸਾਲ ਤੋਂ ਬਾਹਰ ਹਾਂ।
35 ਸਾਲਾਂ ਤੋਂ।
ਹਾਂਜੀ, ਤਾਂ ਉਹ ਸਰਕਾਰਾਂ ਜੀ ਬਹੁਤ ਸੁਣਦੀਆਂ ਜੀ।
ਜੀ।
ਖੈਰ ਚਲੋ, ਇੱਥੇ ਸਾਡੀ ਜ਼ਿਆਦਾ ਗੱਲਬਾਤ ਨਾ ਹੋਣ ਕਰਕੇ ਇੱਕ ਚੀਜ਼ ਹੋਰ ਮੈਂ ਦੱਸਦਾ ਆਪ ਜੀ ਨੂੰ। ਸਾਡੇ ਕੋਲ ਇੱਕ ਪ੍ਰਿਵਿਲੇਜ ਹੋਰ ਹੈਗੀ, ਅਸੀਂ ਬਾਹਰ ਰਹਿੰਦੇ ਕਰਕੇ ਇੱਥੇ ਦੀਆਂ ਸਰਕਾਰਾਂ ਤੱਕ ਜਦ ਗੱਲ ਸਾਡੀ ਬਾਹਰ NRI ਦੀ ਜਾਂਦੀ ਹੈ, ਤਾਂ ਉਹ ਵੀ ਥੋੜ੍ਹੇ ਇੱਕ ਵਾਰ ਧਿਆਨ ਨਾਲ ਸੁਣਦੇ ਨੇ ਵੀ ਕੀ ਕਹਿੰਦੇ ਨੇ ਇਹ।
ਸੋ ਇਸ ਕਰਕੇ ਇਹ ਸਾਨੂੰ ਇੱਕ ਪ੍ਰਿਵਿਲੇਜ ਮਿਲੀ ਹੈ।
ਜੀ।
ਸੋ ਵੱਡੇ ਭਾਗਾਂ ਵਾਲੇ ਆ ਸਾਨੂੰ ਭਾਈ ਸਾਹਿਬ ਕਾਨ੍ਹੇ ਸਾਹਿਬ ਹੁਣ ਲਗਾਤਾਰ ਲੱਗੇ ਰਹੇ ਇਸ ਕੰਮ ਨੂੰ, ਤਾਂ ਸਾਰੇ ਹੋਰ ਸਾਰੀਆਂ ਸੰਧੂ ਫੈਮਲੀਆਂ ਅਸੀਂ ਰਲ ਕੇ ਸਾਰੇ ਇਸ ਨੂੰ ਜਦੋਜਹਿਦ ਕਰਦੇ ਰਹੇ, ਤਾਂ ਉਹ ਦਿਨ ਅੱਜ ਆ ਗਿਆ ਕਿ ਸਰਕਾਰ ਵੱਲੋਂ ਵੀ ਸਾਰੀਆਂ ਪਰਮਿਸ਼ਨਾਂ।
ਕਿੰਨਾ ਸਮਾਂ ਲੱਗ ਗਿਆ ਫਿਰ?
ਆਲਮੋਸਟ 3 ਸਾਲ ਲੱਗ ਗਏ ਜੀ।
ਤੇ ਕਿਵੇਂ ਫਿਰ ਸੇਵਾ ਹਿੱਸੇ ਆਈ?
ਸੇਵਾ ਤਾਂ ਜੀ ਜਿੱਦਾਂ ਕਹਿੰਦੇ ਹੁੰਦੇ ਅਸੀਂ ਭਾਗਾਂ ਵਾਲੇ ਮੈਂ ਗਿਣਦੇ ਹਾਂ ਆਪਾਂ ਨੂੰ ਕਿ ਇਹ ਮਹਾਰਾਜ ਨੇ ਇਹ ਫਾਊਂਡੇਸ਼ਨ ਦੇ ਜਿਹੜੇ ਬੱਚੇ ਜਿੰਨੇ ਨੇ ਸਾਰੇ ਅਸੀਂ ਕਿ 22 ਮੈਂਬਰ ਨੇ।
ਜੀ।
ਹੌਲੀ ਹੌਲੀ ਮਹਾਰਾਜ ਨੇ ਆ ਚੁਣ ਕੇ ਹੀ ਲਿਆਂਦੀ ਜੀ।
ਜੀ।
ਜਦੋਂ ਮੈਂ ਗੱਲ ਕਰਦਾ, ਮੈਂ ਕਦੀ ਆਇਆ ਹੀ ਨਹੀਂ ਸੀ ਇੱਥੇ।
ਹਾਂ।
ਸੋ ਉਹ ਸਾਹਿਬਜ਼ਾਦੇ ਜਾਣਦੇ ਨੇ ਜਾਂ ਦਸਵੇਂ ਪਾਤਸ਼ਾਹ ਜਾਣਦੇ ਨੇ ਕਿਵੇਂ ਉਹਨਾਂ ਨੇ ਭੇਜਿਆ, ਕਿਵੇਂ ਕੀਤਾ। ਉਹ ਬਸ ਇੱਥੇ ਆ ਕੇ ਤਾਂ ਮੁੜ ਕੇ ਜੀ ਬਸ ਜੁਟਦੇ ਹੀ ਚਲੇ ਗਏ ਜੀ। ਤਾਂ
ਮਤਲਬ ਕਿ ਬਹੁਤ ਸਟਰਗਲ ਵੀ ਕਰਨਾ ਪਿਆ, ਕੇਸ ਵੀ ਲੜਨਾ ਪਿਆ ਤੁਹਾਨੂੰ ਫਿਰ?
ਹਾਂਜੀ, ਉਹ ਆਪ ਜੀ ਜਾਣਦੇ ਜੀ, ਜਿੱਦਾਂ ਆਪ ਜੀ ਨੇ ਸੁਣਿਆ ਸਾਰਾ ਕਿ ਸਟਰਗਲ ਤਾਂ ਕੋਰਟ ਕਚਹਿਰੀਆਂ ਦੇ ਕੇਸ ਸੀਗੇ, ਇੱਕ ਦੂਸਰੇ ਦਾ ਤਾਲਮੇਲ ਨਹੀਂ ਬਣਦਾ ਸੀਗਾ।
ਜੀ।
ਸ਼੍ਰੋਮਣੀ ਕਮੇਟੀ ਕੁਛ ਕਹਿੰਦੀ ਸੀ, ਸਰਕਾਰ ਕੁਛ ਕਹਿੰਦੀ ਸੀ, ਪੁਰਾਤਨ ਵਿਭਾਗ ਕੁਛ ਕਹਿੰਦਾ ਸੀ, ਸਾਰਿਆਂ ਦੀਆਂ ਕੜੀਆਂ ਫਸੀਆਂ ਪਈਆਂ ਸੀ।
ਜੀ।
ਤਾਂ ਉਹਨਾਂ ਨੂੰ ਸਾਡੇ ਕਾਨ੍ਹੇਕੇ ਸਾਹਿਬ ਹੋਣਾਂ ਨੇ ਇੱਕ ਸੂਤਰ 'ਚ ਪਰੋਣ ਦਾ ਯਤਨ ਕੀਤਾ, ਉਹਨਾਂ ਨੂੰ ਬਿਠਾਉਣ ਦਾ ਯਤਨ ਕੀਤਾ, ਬੈਠੋ ਤਾਂ ਸਹੀ। ਪਰ ਬਹਿੰਦੇ ਹੀ ਨਹੀਂ ਸੀ।
ਜੀ।
ਜਦੋਂ ਬੈਠੇ ਇੱਕ ਟੇਬਲ ਦੇ ਉੱਤੇ, ਉਹ ਸਾਰੀ ਗੱਲਬਾਤ ਹੋਈ, ਹੌਲੀ ਹੌਲੀ ਕਲੀਅਰ ਹੁੰਦਾ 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 ਹੁੰਦਾ, ਉਹ ਕੜੀਆਂ ਜਿਹੜੀਆਂ ਸੀਗੀਆਂ ਉਹ ਸਹੀ ਹੋ ਗਈਆਂ।
ਜੀ।
ਸੋ ਉਹ ਜਿਹੜੀ ਹੈਗੀ ਆ ਸੰਘਰਸ਼ ਤਾਂ ਹੋਇਆ, ਪਰ ਜਿੱਦਾਂ ਆਪ ਜੀ ਨੇ ਸੁਣਿਆ ਕਿ ਇੱਕ ਟਾਈਮ ਤਾਂ ਇਦਾਂ ਦਾ ਵੀ ਆ ਗਿਆ ਸੀ, ਸਾਨੂੰ ਲੱਗਦਾ ਵੀ ਇਹ ਸੇਵਾ ਸਾਨੂੰ ਬੰਦ ਕਰਨੀ ਪੈਣੀ ਆ, ਵੀ ਇਹ ਲੱਗਦਾ ਨਹੀਂ ਕਿਸੇ ਪਾਸੇ ਨਹੀਂ ਲੱਗ ਰਹੀ ਗੱਲ।
ਐਸਾ ਕੀ ਹੋਇਆ? ਐਸਾ ਹੋਇਆ ਕੀ ਸੀ?
ਹੋਇਆ ਕੀ ਸੀਗਾ ਜੀ, ਉਹ ਜਿੱਦਾਂ ਹਾਂਜੀ, ਉਹ ਅਪਰੂਵਲ ਉਹਨੇ ਦੇਣੀ ਆ, ਉਹ ਕਹਿੰਦਾ ਜੀ ਉਹਨੇ ਦੇਣੀ ਆ, ਉਹ ਕਹਿੰਦਾ ਜੀ ਉਹਨੇ ਦੇਣੀ ਆ, ਤਾਂ ਅਸੀਂ ਕਹਿੰਦੇ ਲਟਕੀ ਜਾਂਦਾ ਸੀ ਕੰਮ।
ਲਟਕਾ ਰਹੇ ਸੀ ਤੇ ਅੱਗੇ ਅੱਗੇ
ਤਾਂ ਉਹਦੇ 'ਚ ਫਿਰ ਕੀ ਹੁੰਦਾ ਸੀ, ਤੁਸੀਂ ਜੀ ਹੁਣ ਆਹ ਅਪਰੂਵਲਾਂ ਤੁਹਾਡੀਆਂ ਹੋ ਗਈਆਂ, ਪਰ ਆਹ ਠੀਕ ਹੈ, ਤੁਸੀਂ ਲੈ ਆਏ ਆ ਗੱਲ ਕਰਕੇ, ਪਰ ਤੁਸੀਂ ਹੁਣ ਇਹਨਾਂ ਬੰਦਿਆਂ ਨਾਲ ਵੀ ਗੱਲ ਕਰ ਲਓ।
ਜੀ।
ਜਦੋਂ ਉਹਨਾਂ ਬੰਦਿਆਂ ਕੋਲ ਜਾਂਦੇ, ਉਹ ਕਹਿੰਦੇ ਜੀ ਸਾਨੂੰ ਤੇ ਇਹਦੇ ਬਾਰੇ ਕੁਝ ਪਤਾ ਨਹੀਂ, ਤੁਸੀਂ ਇਹਨਾਂ ਬੰਦਿਆਂ ਨਾਲ ਗੱਲ ਕਰ ਲਓ। ਸੋ ਐਵੇਂ ਜਿਹੜੀਆਂ ਹੈਗੀਆਂ ਜੀ, ਉਹ ਬਹੁਤ ਜ਼ਿਆਦਾ ਚੱਕਰ ਸਾਨੂੰ ਪੈ ਰਿਹਾ ਸੀਗਾ।
ਜੀ।
ਇਹ ਜਦੋਂ ਫਿਰ ਇਹ ਸਾਰਾ ਕੁਝ ਹੁੰਦਾ ਰਿਹਾ, ਫਿਰ ਡਿਸਕਸ਼ਨਸ ਹੋਈਆਂ ਸਾਰੀਆਂ ਵੀ ਲੱਗਦਾ ਏ ਵੀ ਕਿ ਕਿੱਥੇ ਕਿੱਥੇ ਤੱਕ ਦੌੜਾਂਗੇ ਆਪਾਂ। ਇਹ ਤਾਂ ਸਾਰੀ ਉਮਰ ਇਹ ਪਰਮਿਸ਼ਨ ਹੈ ਲੈਂਦੇ ਰਵਾਂਗੇ ਇਹਨਾਂ ਸਾਰਿਆਂ ਕੋਲ ਇਕੱਠੇ ਕਰ ਕਰਕੇ, ਜਿਹਨਾਂ ਕੋਲ ਸਾਨੂੰ ਭੇਜਦੇ ਉਹਨਾਂ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਹੈ। ਉਹ ਲਿਖ ਕੇ ਦੇ ਦਿੰਦੇ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਜੀ।
ਤੇ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੁਸੀਂ ਉਹਨਾਂ ਕੋਲ ਹੀ ਜਾਓ।
ਜੀ।
ਤਾਂ ਫਿਰ ਕਰ ਕਰਾ ਕੇ ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸਰਕਾਰ ਕੋਲ ਦਿੱਤੀਆਂ ਗਈਆਂ। ਤਾਂ ਸੌਂਦ ਸਾਹਿਬ ਹੋਣਾਂ ਨੇ ਜਦੋਂ ਗੱਲ ਕਰਦੇ ਸੀਗੇ ਵੀ ਉਹ ਸਾਰਾ ਫਿਰ ਉਹਨਾਂ ਨੇ ਆਪਣੇ ਮੋਢਿਆਂ ਤੇ ਬੀੜਾ ਲੈ ਕੇ ਐਂਡ ਦਾ ਡੇ ਆ ਕੇ ਫਿਰ ਸਾਨੂੰ ਪਰਮਿਸ਼ਨ ਜਿਹੜੀ ਹੈਗੀ ਉਹ ਦੇ ਦਿੱਤੀ।
ਜੀ। ਫਿਰ ਸੇਵਾ ਤਾਂ ਤੁਸੀਂ ਸੰਭਾਲਣੀ ਸ਼ੁਰੂ ਕੀਤੀ, ਚਲੋ ਕੇਸ ਵੀ ਜਿੱਤ ਗਏ, ਫਿਰ ਇਹਦੇ ਤੇ ਰਿਸਰਚ ਕੀਤੀ ਤੁਸੀਂ ਵੀ ਇਹਦੀ ਪੁਰਾਣੀ ਦਿੱਖ ਕਿਵੇਂ ਦੀ ਸੀ ਔਰ ਕਿਵੇਂ ਇਹ ਬਣੀ ਸੀ, ਕਿਸ ਚੀਜ਼
ਇਹ ਸਾਡੀ ਨਾ ਜੀ ਟੀਮ ਹੈਗੀ ਸਾਡੇ ਕੋਲ, ਪੁਰਾਤਨ ਵਿਭਾਗ ਦੇ ਕੰਮ ਜਿਹੜੇ ਹੈਗੇ ਨੇ, ਪੁਰਾਣੀਆਂ ਬਿਲਡਿੰਗਾਂ ਦੇ।
ਜੀ।
ਅਸੀਂ ਸਾਡੀ ਜਿਹੜੀ ਆ ਆਰਕੀਟੈਕਟ ਡਿਜ਼ਾਈਨਰ ਨੇ, ਟੀਮ ਨੇ ਸੈਕ ਨਾਂ ਦੀ, ਤਾਂ ਉਹ ਅਸੀਂ ਰਹਿੰਦੇ ਜੀ ਯੂਪੀ 'ਚ ਵੀ।
ਜੀ।
ਤਾਂ ਯੂਪੀ ਦੇ ਵਿੱਚ ਇਹਨਾਂ ਦੇ ਕੋਲ ਬਹੁਤ ਸਾਰੇ ਆਲਰੇਡੀ ਕੰਮ ਇਹਨਾਂ ਨੇ ਕਰੀਬ 40-45 ਇਦਾਂ ਦੀਆਂ ਡਿਫਰੈਂਟ ਇਮਾਰਤਾਂ ਜਿਹੜੀਆਂ ਹੈਗੀਆਂ ਰੀਸਟੋਰ ਕੀਤੀਆਂ ਹੋਈਆਂ। ਤਾਂ ਉਹ ਸਾਨੂੰ ਇਹਨਾਂ ਤੇ ਕੌਨਫੀਡੈਂਸ ਸੀਗਾ, ਫਿਰ ਉਹ ਟੀਮ ਇੱਥੇ ਆਈ। ਇੱਥੋਂ ਚਾਰ ਪੰਜ ਟੀਮਾਂ ਪਹਿਲਾਂ ਹੋਰ ਵੀ ਦੇਖੀਆਂ ਗਈਆਂ।
ਜੀ।
ਤਾਂ ਉਹ ਟੀਮਾਂ ਜਿਹੜੀਆਂ ਸੀਗੀਆਂ, ਉਹ ਕਿਸੇ ਨੂੰ ਵੀ ਨਾ ਪੁਰਾਤਨ ਵਿਭਾਗ ਨੂੰ ਠੀਕ ਲੱਗੀਆਂ, ਨਾ ਸਰਕਾਰ ਨੂੰ ਠੀਕ ਲੱਗੀਆਂ। ਫਿਰ ਹੌਲੀ ਹੌਲੀ ਉਹ ਆਹ ਇਹ ਠੀਕ ਨਹੀਂ ਜੀ, ਹੋਰ ਲੈ ਆਓ, ਆਹ ਠੀਕ ਨਹੀਂ ਜੀ, ਹੋਰ ਲੈ ਆਓ। ਤਾਂ ਇਹ ਪਹਿਲਾਂ ਤਾਂ ਬਹੁਤ ਸਾਲ ਡੇਢ ਸਾਲ ਤੇ ਇਸੇ ਚੱਕਰ 'ਚ ਹੀ ਪੈ ਰਹੇ।
ਜੀ।
ਤਾਂ ਟੀਮਾਂ ਬਦਲ 'ਚ ਹੀ।
ਜੀ।
ਤੇ ਐਂਡ ਦਾ ਡੇ ਜਦੋਂ ਫਿਰ ਇਹ ਟੀਮ ਸਾਨੂੰ ਲਿਆਂਦੀ ਆ, ਤੇ ਫਿਰ ਇਹਨੂੰ ਸਾਰਿਆਂ ਨੇ ਇਹ 'ਤੇ ਆਪਣਾ ਵਿਸ਼ਵਾਸ ਜਤਾਇਆ ਵੀ ਹਾਂ, ਇਹ ਟੀਮ ਜਿਹੜੀ ਹੈਗੀ ਆ, ਇਹ ਸਾਰਾ ਕੰਮ ਸਹੀ ਕਰੂਗੀ ਤਾਂ ਕਰ ਸਕਦੀ ਆ ਇਹ।
ਜੀ।
ਤਾਂ ਇਹਦੇ ਵਾਸਤੇ ਸਾਰਾ ਬਾਕੀ ਰਿਸਰਚ ਦੀ ਗੱਲ ਕਰਦੇ ਆ ਵੀ ਆਹ ਜਿਹੜਾ ਸਾਰਾ ਮਸਾਲੇ ਆ, ਇਹ ਤਾਂ ਇਹ ਟੀਮ ਸਾਰੀ ਪਹਿਲਾਂ ਯੂਜ਼ ਕਰਦੀ ਆ।
ਡਿਫਰੈਂਟ ਹੋਏਗੀ ਨਾ ਕਿ ਉਸ ਸਮੇਂ ਕਾਰੀਗਰਾਂ ਨੇ ਕਿਵੇਂ ਇਹ ਚੀਜ਼ਾਂ ਨੂੰ ਲੱਭ ਕੇ ਤਿਆਰ ਕੀਤਾ ਹੋਏਗਾ, ਪਰ ਤੁਹਾਡੇ ਮਨ 'ਚ ਕਿਵੇਂ ਆ ਗਿਆ ਕਿ ਤੁਸੀਂ ਵੀ ਇਹੀ ਚੀਜ਼ਾਂ ਨਾਲ ਤਿਆਰ
ਇਹਦਾ ਜੀ ਦੇਖੋ, ਜੇ ਪੁਰਾਤਨ ਬਿਲਡਿੰਗ ਹੈ, ਇਮਾਰਤ ਤੇ 400 ਪੁਰਾਣਾ, 450 ਸਾਲ ਪੁਰਾਣੀ ਬਿਲਡਿੰਗ ਹੈ ਜੀ ਇਹ।
ਜੀ, ਬਿਲਕੁਲ।
ਜੋ ਉਹਦੇ ਨਾਲ ਸੱਚ ਦੇ ਦੌਰਾਨ ਆਉਂਦਾ ਸਾਡੇ ਕੋਲੇ, ਤਾਂ ਉਸ ਸਮੇਂ ਦੇ ਉੱਤੇ ਜਿੰਨੀਆਂ ਇਮਾਰਤਾਂ ਬਣਦੀਆਂ ਸੀ, ਉਹ ਇਹਨਾਂ ਹੀ ਚੀਜ਼ਾਂ ਦੇ ਨਾਲ ਬਣਦੀਆਂ ਸੀ। ਕੋਈ ਸੀਮੈਂਟ ਸਰੀਆ ਹੁੰਦਾ ਨਹੀਂ ਸੀ।
ਓਕੇ।
ਨਾ ਯੂਜ਼ ਕੀਤਾ ਜਾਂਦਾ ਸੀ।
ਜੀ।
ਤਾਂ ਸਾਰਾ ਜਿਹੜਾ ਹੈਗਾ ਆ, ਦੇਖ ਲਓ ਤੁਸੀਂ। ਹਾਂਜੀ।
ਤੁਸੀਂ ਦੇਖ ਸਕਦੇ ਹੋ, ਹਰ ਇੱਕ ਚੀਜ਼ ਲਈ ਅਲੱਗ-ਅਲੱਗ ਇੱਥੇ ਖੱਡਾ ਖੋਦਿਆ ਹੋਇਆ ਔਰ ਇੱਧਰ ਵੀ ਬਹੁਤ ਕੁਝ ਪਾਇਆ ਹੋਇਆ।
ਹਾਂਜੀ।
ਆਪਾਂ ਤੁਹਾਡੇ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਜੀ।
ਹਾਂਜੀ, ਇਹ ਹੈ ਜਿੱਦਾਂ ਮੈਂ ਆਪ ਜੀ ਨੂੰ ਆਹ ਦੱਸਾਂ ਜੀ, ਇਹ ਸੁਰਖੀ ਹੈ, ਜਿੱਦਾਂ ਆਪਣੀ ਲਾਲ ਇੱਟ ਆ, ਉਹਨੂੰ ਪੀਸ ਕੇ ਜਿਹੜੀ ਇਹ ਬਣਾਈ ਜਾਂਦੀ ਹੈ।
ਜੀ। ਓਕੇ।
ਤਾਂ ਉਹ ਚ ਚੂਨਾ ਹੈ ਜੀ, ਜਿਹਨੂੰ ਲਾਈਮ ਕਹਿ ਦਿੰਦੇ ਆ, ਹੋਰ ਰਲਾ ਕੇ।
ਜੀ।
ਤਾਂ ਬਾਕੀ ਆ ਦੇਖਦੇ ਵੀ ਆ ਦਾਲਾਂ ਨੇ, ਉੜਦ ਦੀ ਦਾਲ ਹੈਗੀ ਆ, ਤਾਂ ਆਹ ਆਪਣਾ ਮੇਥੀ ਹੈਗੀ ਆ।
ਬਿਲਕੁਲ। ਦਾ ਵੀ ਕਿਵੇਂ ਇਹਦੇ ਚ ਇਸਤੇਮਾਲ ਕੀਤਾ ਜਾਂਦਾ ਹੈ?
ਹਾਂ, ਇਹਦਾ ਜਦੋਂ ਜੀ ਆਪਾਂ ਉੱਦਾਂ ਵੀ ਦੇਖੀਏ, ਦਾਲ ਭੇ ਲਈਏ ਘਰੇ, ਆਪਾਂ ਬਣਾਉਂਦੇ ਨਹੀਂ ਆਪਾਂ ਉਹ, ਕੀ ਕਹਿੰਦੇ ਉਹਨੂੰ, ਕੋਫਤੇ ਕਾਫਤੇ ਬਣਾਉਂਦੇ ਨੇ।
ਹਾਂ। ਜੀ, ਬਿਲਕੁਲ।
ਉਹ ਜਦੋਂ ਉਹਨਾਂ ਨੂੰ ਅਗਰ ਆਪਾਂ ਉਹਨੂੰ ਨਾ ਕਰੀਏ, ਫਰਾਈ ਫਰੂਈ ਕਰੀਏ, ਤਾਂ ਉਹ ਚਿਪ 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 ਚਿਪਾ ਸਾ ਉਹਦੇ ਵਿੱਚ ਹੁੰਦਾ ਆ, ਗੂੰਦ ਵਾਂਗੂ। ਇਹ ਪਕੜ ਕਰਦੀਆਂ ਨੇ।
ਇਹ ਪਕੜ ਕਰਦੀਆਂ ਨੇ।
ਹਾਂ, ਤਾਂ ਜ਼ਿਆਦਾ ਆਹ ਸਾਰਾ ਹੋਰ ਆ ਗੁੜ ਆ ਵਿੱਚ ਇਹਦੇ।
ਓਕੇ, ਇਹ ਗੁੜ ਆ।
ਇਹ ਗੁੜ ਆ ਜੀ। ਇਹ ਬੇਲ ਹੁੰਦਾ ਜੀ।
ਓਕੇ, ਬੇਲ।
ਬੇਲ ਦਾ ਦਰਖਤ ਨਾਲ ਇਹ ਲੱਗਦਾ ਜੀ ਇਹ।
ਜੀ।
ਤਾਂ ਉਹ ਆ ਉੱਪਰ ਸੁੱਕਿਆ ਪਿਆ, ਥੱਲੇ ਹਰੇ ਵਾਲਾ ਆ।
ਬਿਲਕੁਲ।
ਤਾਂ ਇਸ ਤਰੀਕੇ ਦੇ ਨਾਲ ਇਹ ਸਾਰਾ ਜਿਹੜਾ ਮਿਕਸ, ਇਹਦੇ 'ਚ ਪਾਣੀ ਪਾਏ ਜਾਣੇ ਨੇ।
ਕਿੰਨਾ ਸਮਾਂ ਲੱਗ ਜਾਂਦਾ ਫਿਰ ਇਹਨੂੰ ਸਾਰੇ ਨੂੰ ਤਿਆਰ ਕਰਕੇ ਤੇ ਫਿਰ
ਇਹਨੂੰ 45 ਦਿਨਾਂ ਦਾ ਪ੍ਰੋਸੈਸ ਹੈ ਜੀ।
ਜੀ।
ਇੱਕ ਉਹ ਗੋਂਦ ਹੈ ਜੀ, ਗੂੰਦ ਹੈ ਜਿਹਨੂੰ ਇੱਕ ਦਰਖਤ ਦਾ ਹੁੰਦਾ ਜੀ ਇਹ।
ਬਿਲਕੁਲ।
ਉਹ ਨਾਲ ਇਹਦਾ ਇੱਕ ਪਾਰਟ ਹੈ।
ਓਕੇ।
ਤਾਂ ਫਿਰ ਆਹ ਆਪ ਜੀ ਦੇਖਦੇ ਹੋ ਜੀ, ਆਹ ਜਿਹੜਾ ਬਣਾਇਆ ਹੋਇਆ ਮੋਰਿੰਗ ਕਹਿ ਦਿੰਦੇ ਆਪਾਂ ਇਹਨੂੰ।
ਓਕੇ।
ਹਾਂਜੀ, ਤਾਂ ਆਹ ਦੇਖਿਆ ਜੀ ਆਪ ਜੀ ਨੇ, ਪੁਰਾਣੀ ਇੱਟ ਆ, ਨਾਨਕਸ਼ਾਹੀ ਹੈ, ਨਵੀਂ ਇੱਟ ਅਸੀਂ ਜੀ ਤਿਆਰ ਕੀਤੀ ਆ।
ਜੀ।
ਤਾਂ ਇਹ ਇੱਟ ਦਾ ਇੱਕ ਹੋਰ ਮੈਂ ਆਪ ਜੀ ਨੂੰ ਦਿਖਾਵਾਂ ਕਿ ਇਹਦੇ ਉੱਤੇ ਸਾਡੇ ਇੰਜੀਨੀਅਰ ਸਾਹਿਬ ਨੇ ਸਾਰਿਆਂ ਨੇ ਇਹਦੇ ਉੱਤੇ ਆ ਦੋ ਲਕੀਰਾਂ ਮਾਰੀਆਂ ਜੀ।
ਇਹ ਕਿਉਂ ਮਾਰੀਆਂ ਗਈਆਂ?
ਇਹਦਾ ਮੀਨਿੰਗ ਹੈ ਜੀ।
ਜੀ, ਦਿਖਾ ਵੀ ਦਿਓ, ਆਪਾਂ ਇੱਕ ਵਾਰ ਜ਼ਰੂਰ ਨਾਲ ਇਹ ਜ਼ਰੂਰ ਦੱਸਣਾ ਚਾਹਾਂਗੇ ਵੀ ਇਹ ਦੋ
ਸੋ ਇਹ ਦੋਨੇ ਸਾਹਿਬਜ਼ਾਦਿਆਂ ਦੀ ਨਿਸ਼ਾਨੀ ਹੈ।
ਕਿਆ ਬਾਤ ਹੈ, ਓਕੇ।
ਹਾਂ, ਛੋਟੇ ਤੇ ਵੱਡੇ।
ਛੋਟੇ ਤੇ ਵੱਡੇ, ਇੱਕ ਛੋਟੀ ਇੱਕ ਵੱਡੀ ਲਾਈ ਹੈ ਜੀ।
ਇਹ ਉਹਨਾਂ ਦੀ ਯਾਦ ਵਿੱਚ ਹੀ ਹੈ ਸਾਰਾ, ਵੀ ਉਹਨਾਂ ਦੀ ਜਗ੍ਹਾ ਤੇ ਸੀ।
ਇਹ ਲਾਈ ਜਾ ਰਹੀ ਹੈ।
ਬਿਲਕੁਲ। ਜੇ ਦੇਖਿਆ ਜਾਵੇ ਤੇ ਦੀਵਾਨ ਟੋਡਰ ਮੱਲ ਜੀ ਦਾ ਕਰਜ਼ ਕੌਮ ਕਦੇ ਵੀ ਨਹੀਂ ਚੁਕਾ ਸਕਦੀ, ਹੈ ਨਾ? ਇੰਨਾ ਸਦੀਆਂ ਤੋਂ ਵੀ ਆਪਾਂ ਜੇ ਕੋਸ਼ਿਸ਼ ਕਰੀਏ ਤਾਂ ਨਹੀਂ ਚੁਕਾਇਆ ਜਾ ਸਕਦਾ। ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਉਹਨਾਂ ਨੇ ਜਦੋਂ ਹਵੇਲੀ ਬਣਾਈ ਹੋਊਗੀ, ਉਹਨਾਂ ਨੇ ਕਦੇ ਸੋਚਿਆ ਹੋਊਗਾ ਕਿ ਗੁਰੂ ਸਾਹਿਬ ਜੀ ਨੂੰ ਅਰਪਿਤ ਹੋ ਜਾਏਗੀ?
ਦੇਖੋ ਜੀ, ਇਹ ਕਦੀ ਵੀ ਕੋਈ ਨਹੀਂ ਸੋਚਦਾ। ਅੱਜ ਅਸੀਂ ਵੀ ਇਹ ਵੱਡੀਆਂ ਵੱਡੀਆਂ ਇਮਾਰਤਾਂ, ਕਾਲਜ ਅਸੀਂ ਬਣਾ ਰਹੇ ਹਾਂ, ਬਿਲਡਿੰਗਾਂ ਚੱਲ ਰਹੀਆਂ, ਹਸਪੀਟਲ ਬਣਾ ਰਹੇ ਹਾਂ, ਅਸੀਂ ਇਹ ਸੋਚ ਕੇ ਕਦੀ ਨਹੀਂ ਬਣਾਉਂਦੇ ਵੀ।
ਬਿਲਕੁਲ।
ਅਸੀਂ ਤਾਂ ਜਦੋਂ ਜਿਹਦੀ ਡਿਊਟੀ ਲੱਗੀ ਹੁੰਦੀ ਆ, ਆਪਾਂ ਬਣਾਉਣ ਤੇ ਬਣਾਈ ਜਾਂਦੇ ਆ, ਚੱਲੀ ਜਾਂਦਾ, ਸਾਰਾ ਕੁਝ ਹੋਈ ਜਾਂਦਾ। ਜਿੰਨੇ ਸਵਾਸ ਨੇ ਉਹ ਆਪਣੇ ਉਹਨਾਂ ਦੇ ਸਵਾਸ ਕਿ ਮਹਾਰਾਜ ਨੇ ਇਸ ਤਰੀਕੇ ਨਾਲ ਉਹਨਾਂ ਨੂੰ ਲੇਖੇ ਲਾਏ। ਸੋ ਆਪਾਂ ਨੂੰ ਜਿਹੜੀ ਹੈਗੀ ਆ ਵੀ ਇਹ ਡਿਊਟੀ ਜਿਹੜੀ ਹੈਗੀ ਆ, ਸੋ ਇੰਨੇ ਸਮੇਂ ਬਾਅਦ ਜਿਹੜੀ ਹੈਗੀ ਆ ਉਹ ਆਪਾਂ ਨੂੰ ਮਿਲਣੀ ਸੀ। ਇਹ ਭਾਗਾਂ ਵਾਲੀ ਸਾਰੀ ਟੀਮ ਹੈ, ਪਿੱਛੇ ਖੜੇ ਨੇ ਰਵੀ ਜੀ, ਸੰਤੋਸ਼ ਜੀ, ਸਾਰੇ ਬ੍ਰਦਰ ਨੇ, ਜਿਹੜੀ ਇਹ ਟੀਮ ਹੈ ਸਾਰੀ ਜੀ, ਜਿਹੜੀ ਇਹਦੇ ਤੇ ਸਾਰਾ ਕੰਮ ਕਰਦੀ ਦਿਨ ਰਾਤ ਜੀ।
ਬਿਲਕੁਲ। USA ਰਹਿੰਦਿਆਂ ਹੋਇਆਂ ਮਨ ਫਿਰ ਇੱਧਰ ਕਿਵੇਂ ਜੁੜਿਆ ਹੋਇਆ?
USA 'ਚ ਮੈਂ ਤਾਂ ਜੀ ਐਕਚੁਅਲੀ UP ਰਹਿੰਦੇ ਸੀ।
ਜੀ।
ਤਾਂ ਸੰਨ 71 ਚ ਪਿਤਾ ਜੀ ਚਲੇ ਗਏ ਸੀ UP, ਮੈਂ ਛੋਟਾ ਜਿਹਾ ਹੀ ਸੀਗਾ।
ਓਕੇ।
ਪਿੱਛੋਂ ਅਸੀਂ ਫਗਵਾੜੇ ਤੋਂ ਆ। 5 ਸਾਲ ਦਾ ਸੀ ਜਦੋਂ UP ਚਲੇ ਗਏ।
ਜੀ।
ਤਾਂ ਫਿਰ ਕਦੀ ਕਦੀ ਆਉਣਾ ਜਾਣਾ ਹੁੰਦਾ ਸੀ ਵਿਆਹ ਸ਼ਾਦੀਆਂ ਤੇ।
ਓਕੇ।
ਉਹ ਰਿਸ਼ਤੇਦਾਰੀ 'ਚ ਆਉਣਾ ਚਲੇ ਜਾਣਾ।
ਜੀ।
ਤਾਂ
ਵੈਸੇ ਵੀ ਫਿਰ USA ਹੀ ਰਹਿੰਦੇ ਸੀ, ਉੱਥੋਂ UP ਜਾਂਦੇ ਸੀ, ਇੱਧਰ ਘੱਟ ਵੱਧ ਹੀ ਆਉਣਾ
ਘੱਟ ਹੀ ਆਉਂਦੇ ਸੀ, ਉਹ ਪਹਿਲਾਂ ਵੀ ਨਹੀਂ ਆਉਂਦੇ ਸੀ।
ਜੀ।
ਤਾਂ ਬਾਅਦ ਚ ਜੀ ਮੈਂ 2012 ਵਿੱਚ ਇੰਡੀਆ ਦੁਬਾਰਾ ਜ਼ਿਆਦਾ ਆਉਣਾ ਸ਼ੁਰੂ ਹੋਇਆ। ਤਾਂ ਉਦੋਂ ਫਿਰ ਲੱਗਿਆ ਕਿ ਸਾਨੂੰ ਮਹਾਰਾਜ ਦੀ ਡਿਊਟੀ ਲਾਈ ਹੁੰਦੀ ਹੈ ਵੀ ਹੋਰ ਸੇਵਾਵਾਂ ਇਤਨੀਆਂ ਇੱਥੇ ਲੈਣੀਆਂ ਇੱਥੇ।
ਜੀ।
ਤਾਂ ਉਹ ਸੇਵਾਵਾਂ UP 'ਚ ਕਰ ਰਹੇ ਸੀ ਅਸੀਂ ਤਾਂ।
ਜੀ।
ਸਾਡੇ ਕੋਲ, ਅਸੀਂ ਚੈਰੀਟੇਬਲ ਹਸਪੀਟਲ ਚਲਾਉਂਦੇ ਹਾਂ।
ਓਕੇ।
ਤਿੰਨ ਹਸਪੀਟਲ ਨੇ ਸਾਡੇ ਕੋਲ, ਇੱਕ ਜਨਰਲ ਹਸਪੀਟਲ ਹੈ, ਦੋ ਆਈ ਹਸਪੀਟਲਸ ਨੇ।
ਓਕੇ।
ਤਾਂ ਉਹ ਸਾਰੇ ਸੇਵਾ 'ਚ ਨੇ ਜੀ।
ਜੀ।
ਤਾਂ ਨਾਲ ਕਾਲਜ ਵਗੈਰਾ, ਸੋ ਉਹ ਸੇਵਾਵਾਂ ਨਾਲ ਚੱਲਦੀਆਂ ਚੱਲਦੀਆਂ ਮਹਾਰਾਜ ਨੇ ਫਿਰ, ਮਹਾਰਾਜ ਲੱਗਦਾ ਮੈਨੂੰ ਉਹਦੇ ਬਾਰੇ ਖੁਸ਼ ਹੋ ਕੇ ਸਾਨੂੰ ਮਹਾਰਾਜ ਨੇ ਇੱਥੇ ਭੇਜਤਾ ਵੀ ਤੂੰ ਆਹ ਵੀ ਸੇਵਾ ਕਰ।
ਔਰ ਕਿੰਨਾ ਕੁ ਬਜਟ ਦੇ ਵਿੱਚ ਇਹ ਸਾਰਾ ਕੁਝ ਤਿਆਰ ਹੋਏਗਾ, ਇਹ ਵੀ ਜ਼ਰੂਰ।
ਇਹਦਾ ਹੀ ਐਸਟੀਮੇਟਡ ਹਜੇ ਤੱਕ ਲਾ ਰਿਹਾ ਸੀ ਵੀ 50 ਕਰੋੜ ਦਾ ਹਿਸਾਬ ਕਿਤਾਬ ਜਿਹਾ ਦੱਸਦੇ ਨੇ ਸਾਰੇ। ਬਾਕੀ ਇਹਦਾ ਕੋਈ ਪੱਕਾ ਨਹੀਂ ਹੈ ਕਿੰਨਾ ਲੱਗੇਗਾ। ਕਾਫੀ ਮਾਇਆ ਸੀ ਆਲਰੇਡੀ ਇੱਥੇ, ਤੁਸੀਂ ਅਗਰ ਦੇਖੋ ਤਾਂ ਆਲਰੇਡੀ ਪਿਛਲੇ 7-8 ਮਹੀਨਿਆਂ ਤੋਂ ਕੰਮ ਚੱਲ ਰਿਹਾ ਇੱਥੇ।
ਜੀ, ਬਿਲਕੁਲ।
ਉਹ ਤੋਂ ਕਾਫੀ ਆਲਰੇਡੀ ਲਾ ਰਹੇ ਆ, ਲੱਗ ਰਿਹਾ ਆ, ਸਾਰੀ ਆ ਜਿਹੜੀਆਂ ਇਹਦੀ ਪੱਟੀ ਗਈ ਹੈ, ਉਹਦੇ ਚ ਹੋਰ ਬਹੁਤ ਚੀਜ਼ਾਂ ਨਿਕਲ ਰਹੀਆਂ ਨੇ ਥੱਲਿਓਂ। ਸੋ ਜਿਹੜੇ ਟਾਈਮ ਕੰਜ਼ਿਊਮਿੰਗ ਸੀ ਬਹੁਤ ਜ਼ਿਆਦਾ।
ਕਿੰਨਾ ਕੁ ਲੱਗ ਜੂਗਾ ਫਿਰ ਇਹਨੂੰ ਤਿਆਰ ਹੋਣ?
ਅਸੀਂ ਕਰੀਬ 2 ਤੋਂ 2.5 ਸਾਲ ਦਾ ਸਮਾਂ ਮਿੱਥ ਕੇ ਚੱਲ ਰਹੇ ਹਾਂ। ਤੋ ਵੱਧ ਘੱਟ ਵੀ ਲੱਗ ਸਕਦਾ। ਕੋਸ਼ਿਸ਼ ਹੈ ਸਾਡੀ ਵੀ ਇਸ ਤੋਂ ਪਹਿਲਾਂ ਪਹਿਲਾਂ ਤਿਆਰ ਕਰ ਦਈਏ, ਸਾਨੂੰ ਇੰਨਾ ਚਾਅ ਆ ਜੀ ਇਹਦਾ।
ਬਿਲਕੁਲ। ਸੋ ਵਾਕਿਆ ਹੀ ਇਹ ਚਾਅ ਦੇ ਨਾਲ ਹੀ ਕੰਮ ਹੁੰਦੇ ਆ। ਜਦੋਂ ਮਨ ਦੇ ਵਿੱਚ ਸੇਵਾ ਦਾ ਚਾਅ ਹੋਵੇ ਤਾਂ ਗੁਰੂ ਸਾਹਿਬ ਜੀ ਵੀ ਆਪ
ਦੇਖੋ ਜੀ, ਹੈ ਹੀ ਚਾਅ ਦਾ ਕੰਮ ਇਹ। ਇਹ ਤੇ ਬਿਨਾਂ ਚਾਅ ਤੋਂ ਤਾਂ ਕੋਈ ਵੀ ਕਾਰਜ ਕੀਤਾ ਨਹੀਂ ਜਾ ਸਕਦਾ।
ਬਿਲਕੁਲ।
ਤਾਂ ਜਦੋਂ ਆਪਾਂ ਮਨ 'ਚ ਚਾਅ ਨਾ ਹੋਵੇ ਕੋਈ ਕੰਮ ਕਰੀਏ ਤਾਂ ਫਿਰ ਉਹ ਅਧੂਰੇ ਰਹਿੰਦੇ ਨੇ, ਉਹ ਪੂਰੇ ਨਹੀਂ ਹੁੰਦੇ ਹੁੰਦੇ ਕਦੀ ਵੀ। ਸੋ ਸਾਨੂੰ ਇਸ ਟੀਮ ਨੂੰ ਸਾਰਿਆਂ ਨੂੰ ਬੜਾ ਚਾਅ ਆ ਕੰਮ ਕਰਨ ਦਾ ਇਹ।
ਦੂਸਰੀ ਗੱਲ ਕਿ ਚਲੋ ਸਿੱਖ ਤਾਂ ਭਾਵਨਾਵਾਂ ਰੱਖਦਾ, ਪਰ ਉੱਥੇ ਹਿੰਦੂ ਵੀਰ ਵੀ ਆ ਇਹ ਜਿਹੜੇ ਇਹਦੇ ਨਾਲ ਲੱਗੇ।
ਬਹੁਤ ਵੱਡੀ ਗੱਲ ਹੈ ਜੀ। ਦੇਖੋ, ਇਹਨਾਂ ਦੇ ਦਿਲਾਂ ਦੇ ਵਿੱਚ ਇੰਨਾ ਪਿਆਰ ਆ ਉਹਨਾਂ ਪ੍ਰਤੀ।
ਬਿਲਕੁਲ।
ਵੀ ਜਿਹੜੀ ਗੱਲ ਕਰਦੇ ਮਨੁੱਖੀ ਅਧਿਕਾਰਾਂ ਦੀ, ਉਸ ਚੀਜ਼ ਨੂੰ ਤਾਂ ਉਹ ਇਹਨਾਂ ਦਾ ਵੀ ਜੀ ਕਰਦਾ ਵੀ ਅਸੀਂ ਇਹਦਾ ਪਾਰਟ ਬਣੀਏ।
ਬਿਲਕੁਲ।
ਤਾਂ ਪਾਰਟ ਅਸੀਂ ਕਿ ਬਸ ਕਿ ਇਹ ਕੀ ਬਣੀ ਹੈ, ਅਸੀਂ ਇਹਨਾਂ ਦੇ ਪਾਰਟ ਬਣ ਕੇ ਬਣੇ ਹੋਏ ਸਾਰੇ।
ਜਦੋਂ ਕੋਈ ਇਹੋ ਜਿਹੀ ਸੇਵਾ ਦਾ ਕਾਰਜ ਕਰਦਾ ਆ ਤਾਂ ਉਹਨਾਂ ਦਾ ਨਾਮ ਜਿਹੜਾ ਇਤਿਹਾਸ 'ਚ ਲਿਖਿਆ ਜਾਂਦਾ ਹੈ। ਤੁਹਾਡਾ ਵੀ ਕਿਤੇ ਨਾ ਕਿਤੇ ਹਨਾ ਨਾਮ ਜਿਹੜਾ
ਨਾ ਬਿਲਕੁਲ ਲਿਖਿਆ ਜਾਣਾ ਜੀ, ਕਿਉਂਕਿ ਜਦੋਂ ਅੱਜ ਵੀ ਆਪਾਂ ਦੇਖਦੇ ਹਾਂ ਪੁਰਾਣੀਆਂ ਕਿਸੇ ਇਮਾਰਤਾਂ ਦੇ ਉੱਤੇ ਲਿਖੇ ਹੁੰਦੇ ਸੀ ਇਹ ਫਲਾਣੇ ਨੇ ਬਣਾਈ ਸੀ।
ਬਿਲਕੁਲ।
ਤਾਂ ਕੌਣ ਇਹਦੇ ਮਿਸਤਰੀ ਸੀ, ਉਹਨਾਂ ਦੇ ਪੱਥਰ ਵੀ ਲਗਾਏ ਜਾਂਦੇ ਨੇ।
ਬਿਲਕੁਲ।
ਤਾਂ ਸਦੀਆਂ ਤੱਕ ਉਹ ਰਹਿੰਦੇ ਹੀ ਨੇ।
ਰਹਿੰਦੇ ਨੇ।
ਹਾਂ।
ਅਗਲੀ ਨਵੀਆਂ ਨਵੀਆਂ ਪੀੜ੍ਹੀਆਂ ਅੱਗੇ ਆ ਕੇ
ਹਾਂ, ਉਹ ਤੋਂ ਫੇਰ ਲੈਂਦੀਆਂ ਨੇ ਆਪਣਾ, ਉਹਨਾਂ ਨੂੰ ਸੇਧ ਮਿਲਦੀ ਹੈ ਉਹਨਾਂ ਤੋਂ।
ਬਿਲਕੁਲ। ਸੋ ਦਰਸ਼ਕੋ, ਜਿੱਥੇ ਤੁਸੀਂ ਇਹ ਖਾਨਿਆਂ ਦੇ ਵਿੱਚ ਸਮਾਨ ਦੇਖ ਸਕਦੇ ਹੋ, ਉੱਥੇ ਪੋਸਟਰ ਵੀ ਲੱਗਿਆ ਹੋਇਆ ਵੀ ਇਸ ਮਟੀਰੀਅਲ ਦੇ ਵਿੱਚ ਕੀ ਕੀ ਵਰਤੋਂ ਜਿਹੜੀ ਕੀਤੀ ਜਾਏਗੀ, ਕੀ ਕੀ ਇਹਦੇ ਵਿੱਚ ਪਾਇਆ ਜਾਂਦਾ ਔਰ ਕਿੰਨੇ ਦਿਨਾਂ ਦਾ ਪ੍ਰੋਸੈਸ ਔਰ ਕਿਵੇਂ ਇਹਨੂੰ ਜਿਹੜਾ ਤਿਆਰ ਕੀਤਾ ਜਾਂਦਾ ਤੇ ਫਿਰ ਇਹ ਮਸਾਲਾ ਬਣ ਕੇ ਇੱਟਾਂ ਦੇ ਵਿੱਚ ਲੱਗੇਗਾ, ਕਿਉਂਕਿ ਉਸ ਸਮੇਂ ਸਰੀਆ ਗਾਡਰ ਨਹੀਂ ਸੀ ਹੁੰਦੇ, ਤਾਂ ਇੱਦਾਂ ਚੂਨੇ ਦੇ ਨਾਲ ਹੀ ਜਿਹੜੀ ਕਿ ਇਮਾਰਤਾਂ ਉਹ ਤਿਆਰ ਕੀਤੀਆਂ ਜਾਂਦੀਆਂ ਸੀ, ਜੋ ਅੱਜ ਵੀ ਉਸੇ ਹੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੀ ਵਿਰਾਸਤ ਨੂੰ ਸਾਂਭਿਆ ਜਾਵੇ, ਕਿਵੇਂ ਜਹਾਜ਼ ਹਵੇਲੀ ਦੀ ਦਿੱਖ ਹੁੰਦੀ ਸੀ ਤੇ ਅੱਜ ਵੀ ਹੂਬਹੂ ਉਸੇ ਹੀ ਤਰ੍ਹਾਂ ਇਹ ਤਿਆਰ ਹੋਵੇ ਤੇ ਇਤਿਹਾਸ ਵਿੱਚ ਫਿਰ ਪਤਾ ਲੱਗੇ ਕਿ ਐਵੇਂ ਜਿਹੜੀ ਜਹਾਜ਼ ਹਵੇਲੀ ਸੀ ਜੋ ਕਿ ਦੀਵਾਨ ਟੋਡਰਮੱਲ ਜੀ ਨੇ ਬਣਾਈ ਸੀ। ਸੋ ਜਦੋਂ ਸਾਡੀ ਨੌਜਵਾਨ ਪੀੜ੍ਹੀ ਦੇਖੇਗੀ, ਆਉਣ ਵਾਲੀ ਪੀੜ੍ਹੀ ਦੇਖੇਗੀ, ਤਾਂ ਉਹਨਾਂ ਨੂੰ ਪਤਾ ਲੱਗੇਗਾ ਵੀ ਦੀਵਾਨ ਟੋਡਰਮੱਲ ਜੀ ਨੇ ਆਪਣੀ ਪੂਰੀ ਪੂੰਜੀ ਲਾ ਦਿੱਤੀ ਸੀ, ਆਪਣਾ ਪੂਰੀ ਹਵੇਲੀ ਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਪਿਤ ਕਰ ਦਿੱਤਾ ਸੀ ਤੇ ਗੁਰੂ ਸਾਹਿਬ ਜੀ ਦੇ ਛੋਟੇ ਲਾਲਾਂ ਦੀ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਦੇ ਲਈ ਜਗ੍ਹਾ ਖਰੀਦੀ ਸੀ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।